ਤੁਸੀਂ ਗਰਾਊਂਡ ਦੇ ਉੱਤੇ ਉਤਰੇ, ਸਾਰੇ ਉਤਰੇ, ਕੀ ਹ- ਤਸਵੀਰਾਂ ਦੇ ਕੀ ਦੇਖਣ ਨੂੰ ਮਿਲਿਆ ਸੀ, ਕੀ ਕੁਝ ਦੇਖਿਆ ਸੀਗਾ, ਕੀ ਹਾਲਾਤ ਨੇ?
ਦੁੱਖ ਹੀ ਦੁੱਖ ਆ, ਦੁੱਖ ਹੀ ਦੁੱਖ ਆ। ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਨੌਜਵਾਨਾਂ ਦਾ, ਸਿੱਖ ਆਰਗੇਨਾਈਜੇਸ਼ਨਸ ਦਾ, ਅਮਰੀਕਾ ਤੋਂ ਆ ਰਹੀਆਂ ਐਨ ਜੀ ਓਜ਼ ਆ ਰਹੇ ਆ, ਸੰਤ ਮਹਾਂਪੁਰਸ਼ ਬਾਬੇ ਜਿਹੜੇ ਸਾਡੇ ਜਿਨ੍ਹਾਂ ਨੂੰ ਅਸੀਂ ਕਹਿ ਦਈਦਾ, ਉਹਨਾਂ ਸਾਰਿਆਂ ਨੇ ਬੜਾ ਵੱਡਾ ਯੋਗਦਾਨ ਪਾਇਆ। ਔਰ ਯੂਥ ਕੋਈ ਟਰਾਲੀ ਲੈ ਕੇ ਆ ਰਿਹਾ ਪੱਠਿਆਂ ਦੀ, ਕੋਈ ਰਾਸ਼ਨ ਦੀ ਟਰਾਲੀ ਲੈ ਕੇ ਆ ਰਿਹਾ। ਔਰ ਇਹੋ ਜਿਹੇ ਵੀ ਬੰਦੇ ਹੈਗੇ ਜਿਹੜੇ ਬੋਰਡ ਆਪਣਾ ਫਲੈਕਸ ਲੈ ਕੇ ਆਏ ਸੀ ਦਿੱਲੀ ਤੋਂ, ਤੇ ਉਹ ਕਹਿੰਦੇ ਵੀ ਟੈਂਪੂ 'ਚ ਨਹੀਂ ਰੱਖਣਾ, ਟਰਾਲੀ ਤੇ ਜਾ, ਮੈਂ ਚਲਾ ਕੇ ਜਾਊਂਗਾ ਦੋ ਕਿਲੋਮੀਟਰ। ਉਹ ਉਹਨੇ ਫਿਰ ਫਲੈਕਸ ਆਪਣਾ ਅੱਗੇ ਲਾਇਆ। ਯਾਰ ਹਰ ਤਰ੍ਹਾਂ ਦੀ ਦੁਨੀਆ, ਕਈ ਉੱਥੇ ਸੇਵਾ ਕਰਨ ਆਉਂਦੇ ਆ, ਸੇਵਾ ਦੇ ਨਾਲ ਨਾਲ ਜਾਪ ਕਰਦੇ ਆ, ਹੋਰ ਕੁਝ ਲੋਕ ਆ ਕੇ ਕਿਸ਼ਤੀ ਦੇ ਵਿੱਚ ਫੋਟੋ ਖਿਚਾ ਕੇ ਫਲੱਡ ਟੂਰਿਜ਼ਮ ਨੂੰ ਪ੍ਰਮੋਟ ਕਰ ਰਹੇ ਆ। What is this?